ਆ ਆਪਣੇ ਵਾਲੇ ਨੇ ਇੱਕ ਜੁਗਾੜ ਹੋਰ ਲਾਤਾ ਮਿੱਤਰੋ, ਜਿਹੜਾ ਆਹ ਤੂੜੀ ਵਾਲਾ ਪੱਖਾ ਹੁੰਦਾ ਜਿਹਨਾਂ ਆਪਾਂ ਤੂੜੀ ਅੰਦਰ ਕਰਦੇ ਆ, ਇਹ ਉਧਰ ਕਹਿੰਦੇ ਵੀ ਉਹਨਾਂ ਨੇ ਸਾਹਮਣੇ ਕਰਕੇ ਲਾ ਦਾਂਗੇ। ਜਦੋਂ ਅੱਥਰੂ ਗੈਸ ਦਾ ਗੋਲਾ ਸਿੱਟਣਗੇ ਉਹ, ਤਾਂ ਉਧਰ ਨੂੰ ਹੀ ਗੈਸ ਜਾਊ, ਉਧਰ ਨੂੰ ਹੀ ਹਵਾ ਜਾਊ, ਫਿਰ ਆਪੀ ਨਲੀਆਂ ਸਿੱਟੀ ਜਾਣਗੇ। ਤੇ ਮਿੱਤਰੋ, ਹੋਰ ਵੀ ਇਹੋ ਜਿਹੇ ਪੱਖੇ ਕਈ ਤੂੜੀ ਵਾਲੇ ਮੰਗਾ ਲਏ ਤੇ ਹੋਰ ਵੀ ਖਾਸੇ ਸੰਦ ਪੱਲੇ ਮੰਗਾਈ ਖੜੇ ਨੇਗੇ। ਤੇ ਹੁਣ ਮੋਰਚਾ ਜਿੱਤਣ ਤੇ ਮਿੱਤਰੋ ਭੋਰਾ ਟਾਈਮ ਨਹੀਂ ਲੱਗਣਾ, ਬਸ ਹੱਸਦੇ ਖੇਡਦੇ ਨੇ ਬਾਰਡਰ ਕ੍ਰਾਸ ਕਰ ਜਾਣਾ। ਹੁਣ ਆਪਾਂ ਸ਼ੰਭੂ ਬਾਰਡਰ ਤੇ ਖੜੇ ਆ ਤੇ ਮਿੱਤਰੋ ਹੋਰ ਵੀ ਕਈ ਜੁਗਾੜ ਕਰੇ ਪਏ ਨੇਗੇ। ਤੇ ਇਹ ਪੱਖਾ ਹੁਣ ਉਧਰ ਨੂੰ ਲਿਜਾਂਦੇ ਆ ਤੇ ਉਧਰ ਨੂੰ ਚਲਾਤਾ ਜਦੋਂ, ਫਿਰ ਆਪੀ ਉਧਰ ਨੂੰ ਗੈਸ ਜਾਈ ਜਾਊ। ਤੇ ਮਿੱਤਰੋ, ਵੀਡੀਓ ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਪਤਾ ਲੱਗ ਜੇ ਵੀ ਕਿਸਾਨਾਂ ਦੇ ਵਿੱਚ ਕਿੰਨਾ ਕੁ ਦਮ ਹੈ। ਤੇ ਹੁਣ ਦੇਖਿਓ ਫਿਰ ਅੱਗੇ ਕੀ ਮਾਹੌਲ ਬਣੂਗਾ।